ਅੱਜ ਕੱਲ੍ਹ ਦਾ ਦੌਰ ਐਦਾਂ ਦਾ ਦੌਰ ਹੈ ਕਿ ਤੁਸੀਂ ਕਿਸੇ ਉੱਪਰ ਵੀ ਯਕੀਨ ਨਹੀਂ ਕਰ ਸਕਦੇ। ਕੌਣ ਤੁਹਾਡੇ ਨਾਲ ਕੀ ਕਰ ਦੇਵੇ, ਤੁਸੀਂ ਇਸ ਦਾ ਅੰਦਾਜ਼ਾ ਨਹੀਂ ਲਗਾ ਸਕਦੇ। ਜਿਵੇਂ ਕਹਿੰਦੇ ਨੇ ਕਿ ਸੁੱਤਿਆਂ ਦੇ ਕੱਟੇ ਤੇ ਜਾਗਦਿਆਂ ਦੀਆਂ ਕੱਟੀਆਂ। ਜੇ ਤਾਂ ਤੁਸੀਂ ਜਾਗਦੇ ਹੋ, ਜੇ ਤਾਂ ਤੁਸੀਂ ਸੁਚੇਤ ਹੋ, ਤਾਂ ਤਾਂ ਤੁਸੀਂ ਬਚ ਸਕਦੇ ਹੋ, ਨਹੀਂ ਤਾਂ ਕੋਈ ਪਤਾ ਨਹੀਂ ਤੁਹਾਡੇ ਨਾਲ ਕੀ ਮਾੜਾ ਹੋ ਜਾਵੇ, ਤੁਹਾਡੇ ਨਾਲ ਕਿੱਡੀ ਠੱਗੀ ਵੱਜ ਜਾਵੇ ਜਾਂ ਤੁਹਾਡੇ ਨਾਲ ਉਹ ਹੋ ਜਾਵੇ ਜਿਸ ਦੀ ਤੁਸੀਂ ਕਲਪਨਾ ਵੀ ਨਹੀਂ ਕੀਤੀ ਹੁੰਦੀ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਇੱਕ 30 ਸਾਲਾ ਮੁੰਡੇ ਦੇ ਨਾਲ ਉਹ ਹੁੰਦਾ ਹੈ ਜਿਸ ਦੀ ਉਸ ਨੇ ਕੀ, ਉਸ ਦੇ ਫਰਿਸ਼ਤਿਆਂ ਨੇ ਵੀ ਕਲਪਨਾ ਨਹੀਂ ਕੀਤੀ ਸੀ ਕਿ ਉਸ ਦਾ ਇੱਕ ਜਿਸ ਉੱਪਰ ਉਹ ਬੜਾ ਵਿਸ਼ਵਾਸ ਕਰਦਾ ਸੀ, ਉਹ ਬੰਦਾ ਉਸ ਨਾਲ ਇਹ ਕਰਵਾ ਦੇਵੇਗਾ। ਕੀ ਹੈ ਇਹ ਸਾਰੀ ਘਟਨਾ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਹਰਿਆਣਾ ਦਾ ਫਰੀਦਾਬਾਦ ਤੇ ਇਸ ਦਾ ਥਾਣਾ ਸਾਰਨ, ਸਾਰਨ ਦੇ ਅਧੀਨ ਪੈਂਦਾ ਸੰਜੇ ਇਨਕਲੇਵ। ਗੱਲ ਹੈ 14 ਸਤੰਬਰ 2025 ਦੀ। ਰਾਤ ਸਮੇਂ ਇੱਕ ਘਰ ਦੇ ਉੱਪਰ, ਉਸ ਦੀ ਛੱਤ ਉੱਪਰ ਕੁਝ ਡਿੱਗਣ ਦੀ ਆਵਾਜ਼ ਆਉਂਦੀ ਹੈ। ਜੋ ਘਰ ਦੇ ਅੰਦਰ ਬੰਦੇ ਪਏ ਸੀ, ਉਹਨਾਂ ਨੇ ਦੇਖਿਆ ਕਿ ਇਹੋ ਜਿਹਾ ਛੱਤ ਤੇ ਕੀ ਡਿੱਗਿਆ ਜੋ ਇੰਨਾ ਖੜਕਾ ਹੋਇਆ। ਜਦੋਂ ਉਹਨਾਂ ਨੇ ਛੱਤ ਤੇ ਜਾ ਕੇ ਦੇਖਿਆ ਤਾਂ ਉਹਨਾਂ ਦੀ ਹੈਰਾਨੀ ਦਾ ਟਿਕਾਣਾ ਨਹੀਂ ਸੀ। ਉਹਨਾਂ ਦੀ ਛੱਤ ਤੇ ਇੱਕ ਬੰਦਾ ਸੀ ਜੋ ਕਿ ਅਰਧ ਨਗਨ ਹਾਲਤ ਦੇ ਵਿੱਚ ਸੀ। ਹੁਣ ਉਸ ਨੂੰ ਦੇਖ ਕੇ ਉਹ ਬੰਦੇ ਹੈਰਾਨ ਹੋ ਜਾਂਦੇ ਨੇ ਤੇ ਹੁਣ ਇੱਥੇ ਲੋਕਾਂ ਦਾ ਹੋਰ ਇਕੱਠ ਹੋ ਜਾਂਦਾ, ਆਸੇ-ਪਾਸੇ ਦੇ ਲੋਕ ਇਕੱਠੇ ਹੋ ਜਾਂਦੇ ਨੇ ਤੇ ਇਸ ਬੰਦੇ ਦੀ ਚੰਗੀ ਕੁੱਟਮਾਰ ਕੀਤੀ ਜਾਂਦੀ ਹੈ। ਪਰ ਇਹ ਬੰਦਾ ਕਹਿ ਰਿਹਾ ਸੀ ਕਿ ਮੇਰੀ ਗੱਲ ਤਾਂ ਸੁਣ ਲਓ, ਮੇਰੀ ਪੂਰੀ ਗੱਲ ਸੁਣ ਲਓ, ਤੁਸੀਂ ਉਸ ਤੋਂ ਬਾਅਦ ਜੋ ਕਰਨਾ ਉਹ ਕਰ ਦੇਣਾ। ਪਹਿਲਾਂ ਤਾਂ ਇਸ ਦੀ ਕੁੱਟਮਾਰ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ, ਕਿਉਂਕਿ ਜੋ ਲੋਕ ਸੀ ਉਹਨਾਂ ਨੂੰ ਲੱਗਿਆ ਕਿ ਇਹ ਤਾਂ ਚੋਰ ਹੈ, ਪਰ ਵਿੱਚ ਕਈ ਲੋਕਾਂ ਨੇ ਕਿਹਾ ਕਿ ਦੱਸ ਕੀ ਗੱਲ ਹੈ, ਤੇ ਫਿਰ ਜੋ ਇਸ ਨੇ ਗੱਲ ਦੱਸੀ ਉਹ ਬੜੀ ਹੀ ਹੈਰਾਨ ਕਰ ਦੇਣ ਵਾਲੀ ਸੀ। ਦਰਅਸਲ ਇਹ ਬੰਦਾ ਜਿਸ ਦਾ ਨਾਂ ਅਨਿਲ ਸੀ, ਇਸ ਦੀ ਉਮਰ 30 ਸਾਲ ਸੀ ਅਤੇ ਇਹ ਰਾਜਸਥਾਨ ਦੇ ਖੈਰਥਲ ਦਾ ਰਹਿਣ ਵਾਲਾ ਸੀ, ਜੋ ਭਿਵਾੜੀ ਦੇ ਵਿੱਚ ਇੱਕ ਕੰਪਨੀ ਦੇ ਵਿੱਚ ਨੌਕਰੀ ਕਰਦਾ ਸੀ। ਹੁਣ ਇਹ ਦੱਸਦਾ, ਇਸ ਦਾ ਇੱਕ ਦੋਸਤ ਸੀ ਜਿਸ ਦਾ ਨਾਮ ਗੌਰੀ ਸ਼ੰਕਰ ਸੀ, ਉਸ ਦੀ ਉਮਰ 28 ਸਾਲ ਸੀ, ਉਹ ਵੀ ਉਸੇ ਕੰਪਨੀ ਦੇ ਵਿੱਚ ਨੌਕਰੀ ਕਰਦਾ ਸੀ। ਸਭ ਕੁਝ ਵਧੀਆ ਚੱਲ ਰਿਹਾ ਸੀ, ਪਰ ਇਸ ਨੂੰ 14 ਸਤੰਬਰ ਤੋਂ ਤਕਰੀਬਨ 5-7 ਦਿਨ ਪਹਿਲਾਂ ਇੱਕ ਮਿਸ ਕਾਲ ਆਉਂਦੀ ਹੈ।
ਜਦੋਂ ਇਹ ਮਿਸ ਕਾਲ ਦੇਖਦਾ ਹੈ, ਕਿਉਂਕਿ ਅੱਜ ਕੱਲ੍ਹ ਤਾਂ ਮਿਸ ਕਾਲ ਦਾ ਕੋਈ ਮਤਲਬ ਨਹੀਂ, ਅਨਲਿਮਟਿਡ ਪੈਕ ਨੇ, ਹਰ ਇੱਕ ਬੰਦਾ ਗੱਲ ਕਰਦਾ ਹੈ। ਪਰ ਜਦੋਂ ਮਿਸ ਕਾਲ ਆਉਂਦੀ ਹੈ, ਇਸ ਨੇ ਪਹਿਲਾਂ ਤਾਂ ਇਸ ਮਿਸ ਕਾਲ ਨੂੰ ਇਗਨੋਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਸ ਨੇ ਫਿਰ ਸੋਚਿਆ ਕਿ ਪੁੱਛਿਆ ਜਾਵੇ ਇਹ ਕੌਣ ਹੈ, ਤਾਂ ਇਸ ਨੇ ਬੈਕ ਕਾਲ ਲਗਾ ਲਿੱਤੀ। ਜਦੋਂ ਇਸ ਨੇ ਬੈਕ ਕਾਲ ਲਗਾਈ ਤਾਂ ਅੱਗੋਂ ਇੱਕ ਔਰਤ ਬੋਲ ਰਹੀ ਸੀ। ਇਸ ਨੇ ਔਰਤ ਨੂੰ ਪੁੱਛਿਆ ਕਿ ਹਾਂ ਦੱਸੋ, ਤੁਹਾਡਾ ਫੋਨ ਆਇਆ ਸੀ। ਤਾਂ ਔਰਤ ਨੇ ਕਿਹਾ ਕਿ ਮੈਥੋਂ ਗਲਤੀ ਨਾਲ ਲੱਗ ਗਿਆ। ਤਾਂ ਇਸ ਨੇ ਕਿਹਾ ਕਿ ਕੋਈ ਗੱਲ ਨਹੀਂ, ਜੇ ਰੋਂਗ ਨੰਬਰ ਲੱਗ ਗਿਆ ਤਾਂ ਕੋਈ ਗੱਲ ਨਹੀਂ। ਪਰ ਔਰਤ ਨੇ ਫੋਨ ਕੱਟਣ ਦੀ ਬਜਾਏ ਇਸ ਦੇ ਨਾਲ ਮਿੱਠੀਆਂ ਮਿੱਠੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਔਰਤ ਨੇ ਕਿਹਾ ਕਿ ਮੈਂ ਫਰੀਦਾਬਾਦ ਦੀ ਰਹਿਣ ਵਾਲੀ ਹਾਂ। ਤਾਂ ਇਹਨਾਂ ਦੀਆਂ ਗੱਲਾਂ ਵੱਧ ਜਾਂਦੀਆਂ ਨੇ। ਇਹ ਗੱਲ ਆਪਣੇ ਦੋਸਤ ਗੌਰੀ ਸ਼ੰਕਰ ਨੂੰ ਵੀ ਦੱਸਦਾ, ਜਿਸ ਦੀ ਉਮਰ 28 ਸਾਲ ਸੀ। ਹੁਣ ਉਸ ਔਰਤ ਦੇ ਨਾਲ ਅਨਿਲ 30 ਸਾਲਾ ਗੱਲਾਂ ਕਰਦਾ ਰਹਿੰਦਾ ਹੈ ਤੇ ਹੁਣ ਅਨਿਲ ਨੂੰ ਲੱਗਿਆ ਕਿ ਇਹ ਔਰਤ ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਦੀ ਹੈ, ਇਹਦਾ ਤਾਂ ਉਸ ਨਾਲ ਪਿਆਰ ਹੋ ਗਿਆ। ਤਾਂ ਅਨਿਲ ਨੇ ਇਸ ਔਰਤ ਨੂੰ ਕਿਹਾ ਕਿ ਮੈਂ ਤੈਨੂੰ ਮਿਲਣਾ ਚਾਹੁੰਦਾ। ਤਾਂ ਔਰਤ ਨੇ ਕਿਹਾ ਕਿ ਕੋਈ ਗੱਲ ਨਹੀਂ, ਆਪਾਂ ਮਿਲ ਲਵਾਂਗੇ। ਪਰ ਅਨਿਲ ਨੇ ਕਿਹਾ ਕਿ ਮੈਥੋਂ ਹੁਣ ਸਬਰ ਨਹੀਂ ਹੁੰਦਾ, ਮੈਂ ਤੈਨੂੰ ਮਿਲਣਾ ਚਾਹੁੰਦਾ, ਦੱਸ ਕਿੱਥੇ ਆਵਾਂ, ਕਦੋਂ ਆਵਾਂ? ਤਾਂ ਇਸ ਔਰਤ ਨੇ ਕਿਹਾ ਕਿ ਕੋਈ ਗੱਲ ਨਹੀਂ, ਤੂੰ ਮੇਰੇ ਕੋਲ ਫਰੀਦਾਬਾਦ ਹੀ ਆ ਜਾਈਂ, ਚਾਚਾ ਚੌਂਕ ਤੇ। ਤਾਂ ਹੁਣ ਜੋ ਅਨਿਲ ਹੁੰਦਾ ਹੈ, ਉਹ ਆਪਣੇ ਦੋਸਤ ਗੌਰੀ ਸ਼ੰਕਰ ਨੂੰ ਕਹਿੰਦਾ ਹੈ ਕਿ ਚੱਲ ਆਪਾਂ ਚੱਲੀਏ। ਹੁਣ ਇਹ ਦੋਨੋਂ ਫਰੀਦਾਬਾਦ ਆ ਜਾਂਦੇ, ਚਾਚਾ ਚੌਂਕ ਤੇ ਆ ਜਾਂਦੇ ਨੇ। ਤਾਂ ਹੁਣ ਜੋ ਅਨਿਲ ਹੁੰਦਾ ਹੈ, ਇਸ ਔਰਤ ਨੂੰ ਫਿਰ ਕਾਲ ਕਰਦਾ ਕਿ ਅਸੀਂ ਇੱਥੇ ਖੜ੍ਹੇ ਹਾਂ, ਤੁਸੀਂ ਆ ਜਾਓ। ਤਾਂ 10 ਕੁ ਮਿੰਟਾਂ ਬਾਅਦ ਇਹ ਔਰਤ ਆ ਜਾਂਦੀ ਹੈ, ਇਸ ਨਾਲ ਇੱਕ ਹੋਰ ਔਰਤ ਹੁੰਦੀ ਹੈ। ਜੋ ਅਨਿਲ ਸੀ ਉਸ ਨੂੰ ਲੱਗਿਆ ਕਿ ਕੰਮ ਬਣ ਗਿਆ, ਕਿਉਂਕਿ ਉਸ ਦਾ ਦੋਸਤ ਗੌਰੀ ਸ਼ੰਕਰ ਵੀ ਉਸ ਦੇ ਨਾਲ ਸੀ। ਤਾਂ ਅਨਿਲ ਨੂੰ ਲੱਗਿਆ ਕਿ ਮੈਂ ਜੋ ਮੇਰੇ ਨਾਲ ਗੱਲ ਕਰਦੀ ਔਰਤ ਉਸ ਨਾਲ ਸੰਬੰਧ ਬਣਾਵਾਂਗਾ ਤੇ ਜੋ ਗੌਰੀ ਸ਼ੰਕਰ ਹੈ ਦੂਸਰੀ ਔਰਤ ਦੇ ਨਾਲ ਸੰਬੰਧ ਬਣਾ ਲਵੇਗਾ। ਯਾਨੀ ਇਸ ਦੇ ਦਿਮਾਗ ਦੇ ਵਿੱਚ ਇਹ ਪਲੈਨਿੰਗ ਚੱਲ ਰਹੀ ਸੀ। ਹੁਣ ਜਦੋਂ ਇਹ ਔਰਤ ਆਉਂਦੀ ਹੈ ਆਪਣੀ ਸਹੇਲੀ ਦੇ ਨਾਲ, ਤਾਂ ਇਹਨਾਂ ਨਾਲ ਗੱਲਾਂ ਬਾਤਾਂ ਹੁੰਦੀਆਂ ਨੇ ਤੇ ਹੁਣ ਇਹ ਕਿਤੇ ਚਾਹ ਪਾਣੀ ਪੀਂਦੇ ਨੇ। ਤਾਂ ਉਹ ਔਰਤ ਕਹਿੰਦੀ ਹੈ ਕਿ ਚਲੋ ਤੁਸੀਂ ਮੇਰੇ ਘਰ ਚੱਲੋ, ਆਪਾਂ ਉੱਥੇ ਮਿਲਾਂਗੇ। ਹੁਣ ਇਹ ਔਰਤ ਅਨਿਲ ਅਤੇ ਗੌਰੀ ਸ਼ੰਕਰ ਨੂੰ ਲੈ ਕੇ ਸੰਜੇ ਇਨਕਲੇਵ ਦੇ ਵਿੱਚ ਉਸ ਦਾ ਘਰ ਹੁੰਦਾ ਹੈ, ਉੱਥੇ ਚਲੀ ਜਾਂਦੀ ਹੈ। ਇਸ ਤੋਂ ਬਾਅਦ ਇਹ ਇੱਥੇ ਘਰ ਦੇ ਵਿੱਚ ਬੈਠ ਜਾਂਦੇ ਨੇ। ਜੋ ਔਰਤਾਂ ਹੁੰਦੀਆਂ ਨੇ ਉਹ ਇੱਕ ਤਾਂ ਅਨਿਲ ਦੇ ਨਾਲ ਜਿਸ ਦੀ ਗੱਲਬਾਤ ਹੁੰਦੀ ਸੀ, ਉਹ ਅਨਿਲ ਦੇ ਨਾਲ ਅਸ਼ਲੀਲ ਹਰਕਤਾਂ ਕਰਨ ਲੱਗ ਜਾਂਦੀ ਹੈ ਤੇ ਦੂਸਰੀ ਗੌਰੀ ਸ਼ੰਕਰ ਦੇ ਨਾਲ ਅਸ਼ਲੀਲ ਹਰਕਤਾਂ ਕਰਨ ਲੱਗ ਜਾਂਦੀ ਹੈ। ਹੁਣ ਫਿਰ ਇੱਕ ਕਮਰੇ ਦੇ ਵਿੱਚ ਅਨਿਲ ਉਹ ਇੱਕ ਔਰਤ ਨੂੰ ਲੈ ਕੇ ਚਲਿਆ ਜਾਂਦਾ ਤੇ ਉਧਰ ਗੌਰੀ ਸ਼ੰਕਰ ਦੂਸਰੀ ਔਰਤ ਨੂੰ ਲੈ ਕੇ ਦੂਸਰੇ ਕਮਰੇ ਦੇ ਵਿੱਚ ਚਲਿਆ ਜਾਂਦਾ। ਤਾਂ ਹੁਣ ਔਰਤ ਅਨਿਲ ਦੇ ਇੱਕ ਇੱਕ ਕਰਕੇ ਕੱਪੜੇ ਲਾਹੁਣੇ ਸ਼ੁਰੂ ਕਰ ਦਿੰਦੀ ਹੈ। ਜਦੋਂ ਇਹ ਨਗਨ ਹਾਲਤ ਦੇ ਵਿੱਚ ਹੋ ਜਾਂਦਾ ਹੈ ਤਾਂ ਅਚਾਨਕ ਇਸ ਘਰ ਦੇ ਵਿੱਚ ਇੱਕ ਬੰਦੇ ਦੀ ਐਂਟਰੀ ਹੁੰਦੀ ਹੈ, ਜੋ ਕਹਿ ਰਿਹਾ ਸੀ ਕਿ ਮੇਰਾ ਨਾਮ ਦੀਪਕ ਹੈ, ਮੈਂ ਇਸ ਔਰਤ ਦਾ ਪਤੀ ਹਾਂ। ਤੇ ਹੁਣ ਅਨਿਲ ਦੀ ਵੀਡੀਓ ਬਣਾ ਲਿੱਤੀ ਜਾਂਦੀ ਹੈ ਤੇ ਇਸ ਨੂੰ ਕਿਹਾ ਜਾਂਦਾ ਹੈ ਕਿ ਜੋ ਤੇਰੇ ਕੋਲ ਹੈ ਉਹ ਸਾਨੂੰ ਦੇ। ਤਾਂ ਅਨਿਲ ਦੇ ਦੱਸਣ ਅਨੁਸਾਰ ਇਸ ਕੋਲ 10,000 ਰੁਪਈਆ ਹੁੰਦਾ ਤੇ ਮੋਬਾਈਲ ਹੁੰਦਾ। ਉਹ ਇਹ ਖੋਹ ਲੈਂਦੇ ਨੇ, ਪਰ ਇਸ ਨੂੰ ਕਹਿੰਦੇ ਆ ਕਿ ਸਾਨੂੰ ਇੰਨੇ ਨਹੀਂ, ਸਾਨੂੰ ਹੋਰ ਪੈਸੇ ਚਾਹੀਦੇ ਨੇ। ਇਸ ਦੀ ਕੁੱਟਮਾਰ ਕਰਨ ਲੱਗਦੇ ਨੇ। ਤਾਂ ਇੱਕ ਬੰਦਾ ਇਹਨਾਂ ਦੇ ਨਾਲ, ਦੀਪਕ ਦੇ ਨਾਲ ਹੋਰ ਹੁੰਦਾ। ਹੁਣ ਜਦੋਂ ਅਨਿਲ ਨੂੰ ਲੱਗਦਾ ਕਿ ਮੈਂ ਤਾਂ ਬੁਰੀ ਤਰ੍ਹਾਂ ਫਸ ਗਿਆ, ਤਾਂ ਅਨਿਲ ਨੇ ਦੱਸਿਆ ਕਿ ਇਹ ਜੋ ਦੋਨੋਂ ਬੰਦੇ ਸੀ ਇਹ ਥੋੜਾ ਘਰੋਂ ਬਾਹਰ ਹੁੰਦੇ ਨੇ। ਤਾਂ ਅਨਿਲ ਜੋ ਘਰ ਦੀ ਖਿੜਕੀ ਹੁੰਦੀ ਹੈ, ਕਿਉਂਕਿ ਇਹ ਉੱਪਰਲੇ ਫਲੋਰ ਦੇ ਵਿੱਚ ਸੀ, ਜੋ ਘਰ ਦੀ ਖਿੜਕੀ ਹੁੰਦੀ ਆ ਉਸ ਦੇ ਵਿੱਚੋਂ ਨਗਨ ਹਾਲਤ ਵਿੱਚ ਹੀ ਛਾਲ ਮਾਰ ਦਿੰਦਾ ਹੈ ਤੇ ਇਹ ਇੱਕ ਘਰ ਦੀ ਛੱਤ ਦੇ ਉੱਤੇ ਜਾ ਕੇ ਡਿੱਗਦਾ ਹੈ, ਜਿਸ ਨਾਲ ਆਵਾਜ਼ ਆਉਂਦੀ ਆ। ਤਾਂ ਘਰ ਦੇ ਜੋ ਮੈਂਬਰ ਹੁੰਦੇ ਆ ਉੱਪਰ ਆਉਂਦੇ ਆ, ਉਹ ਦੇਖਦੇ ਨੇ ਤੇ ਇਸ ਨੂੰ ਚੋਰ ਸਮਝ ਕੇ ਉਹ ਕੁੱਟ ਦਿੰਦੇ ਨੇ। ਪਰ ਅਨਿਲ ਦੇ ਨਾਲ ਤਾਂ ਕੁਝ ਹੋਰ ਹੋ ਗਿਆ ਸੀ, ਇਹ ਤਾਂ ਹਨੀ ਟਰੈਪ ਮਾਮਲੇ ਦੇ ਵਿੱਚ ਆ ਗਿਆ ਸੀ, ਇਸ ਨੂੰ ਫਸਾ ਲਿੱਤਾ ਗਿਆ ਸੀ। ਹੁਣ ਪੁਲਿਸ ਅਨਿਲ ਦੇ ਬਿਆਨਾਂ ਦੇ ਉੱਤੇ ਇਹਨਾਂ ਚਾਰਾਂ ਉੱਤੇ ਕੇਸ ਦਰਜ ਕਰਦੀ ਆ ਤੇ ਅਨਿਲ ਨੇ ਇੱਕ ਹੋਰ ਹੈਰਾਨੀਜਨਕ ਖੁਲਾਸਾ ਕੀਤਾ। ਉਸ ਨੇ ਕਿਹਾ ਕਿ ਇਹ ਜੋ ਸਾਰਾ ਮਾਮਲਾ ਹੈ ਇਸ ਦੇ ਵਿੱਚ ਜੋ ਅਨਿਲ ਦਾ ਦੋਸਤ ਹੈ ਗੌਰੀ ਸ਼ੰਕਰ, ਉਹ ਵੀ ਸ਼ਾਮਲ ਹੈ। ਉਸ ਨੇ ਹੀ ਅਨਿਲ ਦਾ ਨੰਬਰ ਇਸ ਔਰਤ ਨੂੰ ਦਿੱਤਾ ਤੇ ਇਸ ਔਰਤ ਨੇ ਅਨਿਲ ਦੇ ਨੰਬਰ ਉੱਤੇ ਕਾਲ ਕੀਤੀ। ਕਾਲ ਕਰਨ ਤੋਂ ਬਾਅਦ ਇਹ ਸਾਰਾ ਕੁਝ ਹੋਇਆ। ਤਾਂ ਹੁਣ ਪੁਲਿਸ ਨੇ ਅਨਿਲ ਦਾ ਜੋ ਦੋਸਤ ਸੀ ਗੌਰੀ ਸ਼ੰਕਰ, ਉਸ ਉੱਤੇ ਮਾਮਲਾ ਦਰਜ ਕੀਤਾ ਤੇ ਜੋ ਦੀਪਕ ਆਪਣਾ ਨਾਂ ਬੰਦਾ ਦੱਸ ਰਿਹਾ ਸੀ ਉਸ ਉੱਪਰ ਮਾਮਲਾ ਦਰਜ ਕੀਤਾ ਤੇ ਦੋ ਔਰਤਾਂ ਨੂੰ ਵੀ ਗ੍ਰਿਫਤਾਰ ਕੀਤਾ ਤੇ ਇੱਕ ਜੋ ਇਹਨਾਂ ਨਾਲ ਹੋਰ ਸਾਥੀ ਸੀ ਉਸ ਉੱਪਰ ਵੀ ਮਾਮਲਾ ਦਰਜ ਕਰ ਲਿਆ। ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਅੱਗੇ ਕੀ ਖੁਲਾਸੇ ਹੁੰਦੇ ਨੇ, ਕਿਉਂਕਿ ਇਹ ਜੋ ਹਨੀ ਟਰੈਪ ਵਾਲੇ ਹੁੰਦੇ ਨੇ, ਜੋ ਭੋਲੇ ਭਾਲੇ ਲੋਕਾਂ ਨੂੰ ਫਸਾਉਂਦੇ ਨੇ, ਪਰ ਭੋਲੇ ਭਾਲੇ ਨਹੀਂ ਕਹਿ ਸਕਦੇ, ਕਿਉਂਕਿ ਅਨਿਲ ਨੂੰ ਵੀ ਪਤਾ ਸੀ ਕਿ ਮੈਂ ਗਲਤ ਕਰ ਰਿਹਾ। ਇੱਕ ਅਜਨਬੀ ਔਰਤ ਦੇ ਨਾਲ ਉਹ ਗੱਲਾਂ ਕਰਨ ਲੱਗਦਾ, ਗੱਲਾਂ ਇਸ ਹੱਦ ਤੱਕ ਵੱਧ ਜਾਂਦੀਆਂ ਨੇ ਕਿ ਉਹ ਉਸ ਨੂੰ ਮਿਲਣ ਦੀ ਪੇਸ਼ਕਸ਼ ਕਰਦਾ ਹੈ ਤੇ ਫਿਰ ਜੋ ਅਨਿਲ ਦੇ ਨਾਲ ਹੁੰਦਾ, ਕਿਉਂਕਿ ਹੋਣਾ ਹੀ ਸੀ, ਜਦੋਂ ਤੁਹਾਨੂੰ ਲੱਗਦਾ ਹੈ ਕਿ ਮੈਂ ਗਲਤ ਕਰ ਰਿਹਾ ਤਾਂ ਉਸ ਦਾ ਨਤੀਜਾ ਵੀ ਗਲਤ ਹੀ ਹੁੰਦਾ ਹੈ। ਜਦੋਂ ਅਨਿਲ ਨੇ ਬੈਕ ਕਾਲ ਕੀਤੀ, ਉਸ ਨੇ ਦੇਖਿਆ ਕਿ ਅੱਗੇ ਇੱਕ ਔਰਤ ਹੈ, ਤਾਂ ਅਨਿਲ ਨੂੰ ਲੱਗਿਆ ਕਿ ਮੈਂ ਇਸ ਨਾਲ ਸੰਬੰਧ ਬਣਾਵਾਂਗਾ, ਬੜੀ ਮਿੱਠੀ ਆਵਾਜ਼ ਆ, ਗੱਲਾਂ ਬਾਤਾਂ ਕਰਦੇ ਰਹੇ। ਪਰ ਅਨਿਲ ਨੂੰ ਇਹ ਨਹੀਂ ਪਤਾ ਸੀ ਕਿ ਉਹ ਤਾਂ ਇੱਕ ਦਲਦਲ ਦੇ ਵਿੱਚ ਧੱਸ ਰਿਹਾ ਤੇ ਇਸ ਦਾ ਉਸ ਨੂੰ ਸ਼ਿਕਾਰ ਹੋਣਾ ਪਵੇਗਾ। ਅਤੇ ਅਨਿਲ ਦੀ ਕੁੱਟਮਾਰ ਵੀ ਲੋਕਾਂ ਵੱਲੋਂ ਕੀਤੀ ਗਈ ਚੋਰ ਸਮਝ ਕੇ, ਤੇ ਅਨਿਲ ਦਾ 10,000 ਰੁਪਇਆ ਤੇ ਮੋਬਾਈਲ ਵੀ ਇਹਨਾਂ ਨੇ ਕੱਢ ਲਿਆ ਤੇ ਜੋ ਅਨਿਲ ਦੀ ਬਦਨਾਮੀ ਹੋਈ, ਉਹ ਵੱਖਰੀ ਹੋਈ, ਕਿਉਂਕਿ ਇਹ ਜੋ ਵੀਡੀਓ ਬੜੀ ਵਾਇਰਲ ਹੋਈ, ਕਿਉਂਕਿ ਅਨਿਲ ਉਸ ਵੇਲੇ ਅਰਧ ਨੰਗਨ ਹਾਲਤ ਦੇ ਵਿੱਚ ਸੀ ਜਦੋਂ ਇਸ ਨੇ ਛੱਤ ਉੱਤੇ ਛਾਲ ਮਾਰੀ ਸੀ। ਇਸ ਮਾਮਲੇ ਦੇ ਵਿੱਚ ਇਹ ਦੇਖਣਾ ਹੋਵੇਗਾ ਕਿ ਜੋ ਇਹ ਹਨੀ ਟਰੈਪ ਵਾਲੇ ਨੇ, ਜੋ ਔਰਤਾਂ ਨੇ, ਉਹਨਾਂ ਨੇ ਹੋਰ ਕਿੰਨੇ ਕੁ ਲੋਕਾਂ ਨਾਲ ਐਦਾਂ ਦੀਆਂ ਠੱਗੀਆਂ ਮਾਰੀਆਂ, ਲੋਕਾਂ ਨੂੰ ਕਿੰਨਿਆਂ ਕੁ ਨੂੰ ਸ਼ਿਕਾਰ ਬਣਾਇਆ, ਕਿੰਨਿਆਂ ਕੁ ਨੂੰ ਉਹ ਵੀਡੀਓ ਬਣਾ ਕੇ ਬਲੈਕਮੇਲ ਕਰ ਰਿਹਾ, ਇਹ ਅਜੇ ਤਫਤੀਸ਼ ਦਾ ਵਿਸ਼ਾ ਗਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਬੰਦੇ ਦੇ ਦੋਸਤ ਨੇ ਹੀ ਉਸ ਨੂੰ ਜਾਲ ਦੇ ਵਿੱਚ ਫਸਾ ਦਿੱਤਾ। ਪਰ ਬੰਦੇ ਨੂੰ ਵੀ ਇਹ ਸੋਚਣਾ ਚਾਹੀਦਾ ਸੀ ਕਿ ਐਦਾਂ ਹੀ ਕਿਸੇ ਦੀ ਕਾਲ ਆ ਗਈ ਤਾਂ ਮੈਂ ਉਸ ਉੱਪਰ ਬੈਕ ਕਾਲ ਕਰਦਾ, ਅੱਗੋਂ ਅਗਲੀ ਮਿੱਠੀਆਂ ਮਿੱਠੀਆਂ ਗੱਲਾਂ ਕਰਦੀ ਆ, ਤਾਂ ਦਾਲ ਦੇ ਵਿੱਚ ਕੁਝ ਕਾਲਾ ਹੈ। ਤੇ ਇਸ ਦਾਲ ਨੇ 14 ਸਤੰਬਰ 2025 ਨੂੰ ਅਨਿਲ ਦਾ ਕੂੰਡਾ ਕਰਵਾ ਦਿੱਤਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।